ਸੋ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ? ਕੀ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ?
ਬਿਮਾਰੀ ਤਾਂ ਦੇਖੋ ਜੀ, ਸਰੀਰ ਦੇ ਜਿਹੜੀ ਵੀ ਤਕਰੀਬਨ ਸਰੀਰ 'ਚ ਬਿਮਾਰੀ ਹੁੰਦੀ ਹੈ, ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ। ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ। ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਇੱਕ ਬਿਮਾਰੀ ਤੋਂ ਨਿਜਾਤ ਪਾ ਸਕਦੇ। ਪੈਰਾਂ ਤੋਂ ਹੀ ਸਾਰੀ ਬਿਮਾਰੀ ਦਾ ਪਤਾ ਲੱਗਦਾ ਹੈ ਤੇ ਸਰੀਰ ਦੇ ਵਿੱਚ ਕਿਹੜੇ ਕਿਹੜੀ ਬਿਮਾਰੀ ਹੈ। ਮੰਨ ਲਓ ਉਹਦਾ ਹਾਰਟ ਬਲੋਕੇਜ ਹੋਵੇ, ਲੰਗਸ ਉਹਦੇ ਵਿੱਚ ਹੋਵੇ, ਸਰਵਾਈਕਲ, ਮਾਈਗ੍ਰੇਨ, ਤਾਂ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਸਾਨੂੰ।
ਚਾਹੇ ਕੋਈ ਡਿਸਕ ਪੇਨ ਹੈਗੀ ਹੈ ਜਾਂ ਬੀਪੀ ਦੀ ਬਿਮਾਰੀ ਹੈ, ਸ਼ੂਗਰ ਦੀ ਬਿਮਾਰੀ ਹੈ, ਕੋਈ ਵੀ ਬਿਮਾਰੀ ਹੋਵੇ।
ਬਿਲਕੁਲ ਜੀ।
ਕਿ ਬਵਾਸੀਰ ਤੇ ਕਬਜ਼ ਦੀ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਰਹਿੰਦੀ ਲੋਕਾਂ ਨੂੰ।
ਪੇਟ ਸਾਫ਼ ਨਹੀਂ ਹੋਏਗਾ, ਅੰਦਰ ਗੰਦ ਜਮ੍ਹਾਂ ਹੁੰਦਾ ਰਹੇਗਾ ਤੇ ਪੇਟ ਸਾਫ਼ ਰਹੇਗਾ ਤਾਂ ਕੋਈ ਬਿਮਾਰੀ ਨਹੀਂ ਹੋਏਗੀ। ਸਭ ਤੋਂ ਪਹਿਲੇ ਆਪਣੀ ਨਾਭੀ ਨੂੰ ਸੈੱਟ ਰੱਖੋ। ਨਾਭੀ ਤੋਂ ਹੀ ਸਰੀਰ ਨੂੰ ਸਾਰੀ ਬਿਮਾਰੀਆਂ ਮਿਲਦੀਆਂ। ਪ੍ਰੈਸ਼ਰ ਪੁਆਇੰਟਾਂ ਦੇ ਹਿਸਾਬ ਨਾਲ ਹੀ ਸਾਰਾ ਠੀਕ ਹੈ ਤੇ ਸਾਰੀ ਬਿਮਾਰੀਆਂ ਲਿਖੀਆਂ ਹੋਈਆਂ। ਕੋਈ ਵੀ ਸੱਜਣ ਸਾਡਾ ਚਾਰਟ ਲਿਜਾ ਸਕਦਾ ਹੈ। ਘਰ ਦੇ ਉੱਤੇ ਵੇਲਣਾ ਲੈ ਕੇ ਉਹਦੇ ਉੱਤੇ ਪੈਰ ਰਗੜੇ ਤਾਂ ਤਕਰੀਬਨ ਤਕਰੀਬਨ ਬਿਮਾਰੀਆਂ ਠੀਕ ਹੋ ਜਾਂਦੀਆਂ। ਸਤਿ ਸ਼੍ਰੀ ਅਕਾਲ।
ਸਰ, ਅਸੀਂ ਸੁਣਿਆ ਕਿ ਇੱਥੇ ਬਖਸ਼ ਦੇ ਨਾਲ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ। ਕਿਹੜੀ-ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ।
ਦੇਖੋ ਜੀ, ਬਖਸ਼ ਤਾਂ ਨਹੀਂ ਕਹਿ ਸਕਦੇ, ਇਹ ਸਾਡੇ ਗੁਰੂ ਜੀ ਦੀ ਕਿਰਪਾ ਕਹਿ ਸਕਦੇ ਹਾਂ, ਜਿਨ੍ਹਾਂ ਤੋਂ ਮੈਂ ਗਿਆਨ ਪ੍ਰਾਪਤ ਕੀਤਾ। ਉਹ ਹੈ ਸ਼੍ਰੀ ਸੋਹਣ ਲਾਲ ਸਹਿਗਲ ਜੀ, ਨਿਊ ਪ੍ਰੇਮ ਨਗਰ, ਕੁਮਾਰ ਮੰਡੀ, ਬੈਕ ਸਾਈਡ ਬਾਬਾ ਬਾਲਕ ਨਾਥ ਮੰਦਿਰ, ਜਿਨ੍ਹਾਂ ਨੇ ਮੈਨੂੰ ਇਹ ਗਿਆਨ ਬਖਸ਼ਿਆ। ਇਹ ਉਹਨਾਂ ਦੀ ਹੀ ਦੇਣ ਹੈ ਜੋ ਅੱਜ ਮੈਂ ਲੋਕਾਂ ਦੀ ਸੇਵਾ ਕਰ ਰਿਹਾ।
ਸੋ ਕਿਸ ਤਰੀਕੇ ਦੇ ਨਾਲ ਤੁਸੀਂ ਸੇਵਾ ਕਰਦੇ ਆ ਰਹੇ ਹੋ? ਕੀ ਕੁਝ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਤੁਹਾਡੇ ਵੱਲੋਂ?
ਬਿਮਾਰੀ ਤਾਂ ਦੇਖੋ ਜੀ, ਸਰੀਰ ਦੇ ਜਿਹੜੀ ਵੀ ਤਕਰੀਬਨ ਸਰੀਰ 'ਚ ਬਿਮਾਰੀ ਹੁੰਦੀ ਹੈ, ਉਹਦਾ ਹਰੇਕ ਦਾ ਇਲਾਜ ਦਾ ਸੰਭਵ ਹੈ। ਪੈਰਾਂ ਦੇ ਤਲਵਿਆਂ ਦੇ ਵਿੱਚ ਹੀ ਸਾਰੀ ਬਿਮਾਰੀ ਛਿਪੀ ਹੋਈ ਹੈ। ਜੇ ਆਪਾਂ ਆਪਣੇ ਪੈਰਾਂ ਦੇ ਤਲਵਿਆਂ ਨੂੰ ਮੇਨਟੇਨ ਰੱਖੀਏ ਤਾਂ ਸਰੀਰ ਦੀ ਹਰ ਇੱਕ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ।
ਸੋ ਸਰੀਰ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ, ਚਾਹੇ ਉਹ ਕਿਸੇ ਤਰੀਕੇ ਦੀ ਵੀ ਹੋਵੇ, ਉਹ ਪੈਰਾਂ ਤੋਂ ਦੇਖ ਕੇ ਤੁਸੀਂ ਹੱਲ ਕਰ ਦਿੰਦੇ ਹੋ।
ਪੈਰਾਂ ਤੋਂ ਹੀ ਸਾਰੀ ਬਿਮਾਰੀ ਦਾ ਪਤਾ ਲੱਗਦਾ ਹੈ ਤੇ ਸਰੀਰ ਦੇ ਵਿੱਚ ਕਿਹੜੇ ਕਿਹੜੀ ਬਿਮਾਰੀ ਹੈ। ਮੰਨ ਲਓ ਉਹਦਾ ਹਾਰਟ ਬਲੋਕੇਜ ਹੋਵੇ, ਲੰਗਸ ਉਹਦੇ ਵਿੱਚ ਹੋਵੇ, ਸਰਵਾਈਕਲ, ਮਾਈਗ੍ਰੇਨ, ਤਾਂ ਪੈਰਾਂ ਤੋਂ ਹੀ ਪਤਾ ਲੱਗ ਜਾਂਦਾ ਸਾਨੂੰ। ਅਸੀਂ ਕੋਈ MRI, CT scan ਵਗੈਰਾ ਕੁਛ ਨਹੀਂ ਕਰਾਉਂਦੇ।
ਚਾਹੇ ਕੋਈ ਡਿਸਕ ਪੇਨ ਹੈਗੀ ਹੈ ਜਾਂ ਬੀਪੀ ਦੀ ਬਿਮਾਰੀ ਹੈ, ਸ਼ੂਗਰ ਦੀ ਬਿਮਾਰੀ ਹੈ, ਕੋਈ ਵੀ ਬਿਮਾਰੀ ਹੋਵੇ।
ਬਿਲਕੁਲ ਜੀ।
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਸ਼ੂਗਰ ਤੇ ਬੀਪੀ ਦੀਆਂ ਤਾਂ ਦਵਾਈਆਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ ਪੱਕੀਆਂ, ਉਹ ਵੀ ਹਟਾ ਦਿੱਤੀਆਂ ਜਾਂਦੀਆਂ ਤੁਹਾਡੇ ਵੱਲੋਂ?
ਕਿਉਂਕਿ ਆਪਾਂ ਲੋਕ ਅੱਜ ਕੱਲ੍ਹ ਹਾਰਡ ਵਰਕ ਤੋਂ ਬਹੁਤ ਮੂੰਹ ਚੁਰਾਉਣ ਲੱਗ ਗਏ ਹਾਂ। ਘਰ ਦੇ ਵਿੱਚ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਸਰਵੈਂਟ ਲੱਗੇ ਹੋਏ ਆ, ਆਪ ਨਿੱਜੀ ਤੌਰ 'ਤੇ ਕੰਮ ਕੁਛ ਨਹੀਂ ਕਰਦੇ। ਬਿਮਾਰੀਆਂ ਦਾ ਕਾਰਨ ਮੇਨ ਇਹ ਹੈ। ਫਿਰ ਲੋਕਾਂ ਦੇ ਘਰ ਇੰਡੀਅਨ ਸੀਟ ਖਤਮ ਕਰ ਦਿੱਤੀ ਗਈ ਹੈ ਸਾਰਿਆਂ ਨੇ। ਇੰਗਲਿਸ਼ ਸੀਟਾਂ ਦੇ ਉੱਤੇ ਬਹਿਣ ਦੇ ਨਾਲ ਗੋਡੇ ਦੀ, ਪੇਟ ਦੀ ਮੇਨ ਵਜ੍ਹਾ ਇਹੀ ਆਉਂਦੀ ਹੈ। ਜਦੋਂ ਗੋਡੇ ਪੇਟ ਤੋਂ ਬਿਮਾਰੀ, ਪੇਟ ਮੇਨ ਹੁੰਦਾ, ਜੇ ਪੇਟ ਤੋਂ ਸਾਫ਼ ਨਹੀਂ ਹੋਏਗਾ ਤਾਂ ਬਿਮਾਰੀਆਂ ਸਾਰੀਆਂ ਹੋਣਗੀਆਂ।
ਜੀ, ਸੋ ਜਿਵੇਂ ਤੁਸੀਂ ਦੱਸਿਆ ਕਿ ਅੱਜਕੱਲ੍ਹ ਇੰਗਲਿਸ਼ ਸੀਟ ਲੱਗੀ, ਬਵਾਸੀਰ ਤੇ ਕਬਜ਼ ਦੀ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਰਹਿੰਦੀ ਲੋਕਾਂ ਨੂੰ।
ਜਦੋਂ ਪੇਟ ਸਾਫ਼ ਨਹੀਂ ਹੋਏਗਾ, ਅੰਦਰ ਗੰਦ ਜਮ੍ਹਾਂ ਹੁੰਦਾ ਰਹੇਗਾ, ਤੇ ਪੇਟ ਸਾਫ਼ ਰਹੇਗਾ ਤਾਂ ਕੋਈ ਬਿਮਾਰੀ ਨਹੀਂ ਹੋਏਗੀ। ਸਭ ਤੋਂ ਪਹਿਲੇ ਆਪਣੀ ਨਾਭੀ ਨੂੰ ਸੈੱਟ ਰੱਖੋ, ਨਾਭੀ ਤੋਂ ਹੀ ਸਰੀਰ ਨੂੰ ਸਾਰੀ ਬਿਮਾਰੀਆਂ ਮਿਲਦੀਆਂ।
ਕਿਸ ਤਰੀਕੇ ਦੇ ਨਾਲ ਤੁਸੀਂ ਇਲਾਜ ਕਰਦੇ ਹੋ ਜਦੋਂ ਕੋਈ ਮਰੀਜ਼ ਆਉਂਦਾ ਹੈ?
ਪ੍ਰੈਸ਼ਰ ਪੁਆਇੰਟ ਹੁੰਦੇ ਜੀ, ਪ੍ਰੈਸ਼ਰ ਪੁਆਇੰਟ ਦੱਬੀ ਦੇ ਆ, ਪ੍ਰੈਸ਼ਰ ਪੁਆਇੰਟਾਂ ਦੇ ਹਿਸਾਬ ਨਾਲ ਹੀ ਸਾਰਾ ਠੀਕ ਕਰ।
ਮਸਾਜ ਕਹਿ ਸਕਦੇ ਹਾਂ, ਐਕਸਰਸਾਈਜ਼?
ਨਹੀਂ, ਮਸਾਜ ਤਾਂ ਨਹੀਂ ਹੈ, ਮਸਾਜ ਤਾਂ ਸਰੀਰ ਦੀ ਮਾਲਿਸ਼ ਤੇਲ ਵਗੈਰਾ ਨਾਲ ਹੈ।
ਜੀ।
ਇਹ accupressure ਪੁਆਇੰਟ ਹੈਗੇ, ਉਹਨਾਂ ਨੂੰ ਅਸੀਂ ਦਬਾਈਦਾ ਅਪਰੋਕਸੀਮੇਟਲੀ, ਯਾਨੀ ਕਿ ਜਿਸ ਤਰ੍ਹਾਂ ਮੰਨ ਲਓ ਸਾਡਾ ਇਹ ਚਾਰਟ ਹੈ, ਆਹ ਚਾਰਟ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ ਪੈਰਾਂ ਦੇ ਪੁਆਇੰਟ ਕਿਹੜੀ ਜਗ੍ਹਾ 'ਤੇ ਹੈ, ਤੁਸੀਂ ਦੱਬੋ, ਉਹ ਤੁਹਾਡੇ ਪੁਆਇੰਟ ਬਿਮਾਰੀ ਠੀਕ ਕਰ ਸਕਦੇ ਆ।
ਚਾਹੇ ਉਹ ਕੋਈ ਵੀ ਬਿਮਾਰੀ।
ਹਾਂਜੀ, ਆਹ ਦੇਖ ਲਓ, ਇਹਦੇ ਉੱਤੇ ਸਾਰੀ ਬਿਮਾਰੀਆਂ ਲਿਖੀਆਂ ਹੋਈਆਂ। ਕੋਈ ਵੀ ਸੱਜਣ ਸਾਡਾ ਚਾਰਟ ਲਿਜਾ ਸਕਦਾ। ਘਰ ਦੇ ਉੱਤੇ ਵੇਲਣਾ ਲੈ ਕੇ ਉਹਦੇ ਉੱਤੇ ਪੈਰ ਰਗੜੇ ਤਾਂ ਤਕਰੀਬਨ ਤਕਰੀਬਨ ਬਿਮਾਰੀਆਂ ਠੀਕ ਹੋ ਜਾਂਦੀਆਂ।
ਜੀ ਜੀ
ਕਿਉਂਕਿ ਜਿਹੜੀ ਨੀਂਹ ਆਪਣੀ ਪੈਰਾਂ ਦੀ ਹੈ, ਜੇ ਪੈਰ ਹੀ ਖਰਾਬ ਹੈ ਤਾਂ ਇਮਾਰਤ ਤਾਂ ਆਪਣੇ ਆਪ ਹੀ ਖਰਾਬ ਹੋਏਗੀ। ਨੀਂਹ ਜੇ ਠੀਕ ਹੈ ਤਾਂ ਬਿਲਡਿੰਗ ਜਿੰਨੀ ਮਰਜ਼ੀ ਉੱਪਰ ਵਧਾਈ ਜਾਓ।
ਸੋ ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਨਿਭਾਉਂਦੇ ਆ ਰਹੇ ਹੋ?
ਇਹ ਸਮੇਂ ਤਾਂ ਤਕਰੀਬਨ 11 ਦੇ ਵਿੱਚ ਹੋਇਆ ਸੀ ਜਦੋਂ ਮੇਰੇ ਨਾਲ ਹਾਦਸਾ ਵਾਪਰਿਆ। ਮੇਰੇ ਪੈਰ ਨੂੰ ਸੱਟ ਲੱਗ ਗਈ ਸੀ, ਪੈਰ ਦੇ ਐਂਕਲ ਦੇ ਵਿੱਚ ਫੇਰ ਫ੍ਰੈਕਚਰ ਆ ਗਿਆ ਸੀ। ਫ੍ਰੈਕਚਰ ਠੀਕ ਹੋਣ ਤੋਂ ਬਾਅਦ ਮੇਰੀ ਸੋਜਿਸ਼ ਨਹੀਂ ਜਾ ਰਹੀ ਸੀ। ਫਿਰ ਮੈਂ ਆਪਣੇ ਉਸਤਾਦ ਜੀ ਡਾਕਟਰ ਸੋਹਣ ਲਾਲ ਸਹਿਗਲ ਜੀ, ਕੁਮਾਰ ਮੰਡੀ, ਪ੍ਰੇਮ ਨਗਰ ਗਲੀ, ਬੰਦ ਗਲੀ ਦੇ ਵਿੱਚ ਬੈਕ ਸਾਈਡ ਬਾਬਾ ਬਾਲਕ ਨਾਥ ਮੰਦਰ ਕੋਲ ਗਿਆ। ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ, ਉਹਨਾਂ ਕੋਲ ਉਸ ਵੇਲੇ ਨਾ ਨਾ ਕਰਕੇ ਵੀ ਤਕਰੀਬਨ 70 ਮਰੀਜ਼ ਬੈਠੇ ਹੋਣਗੇ।
ਜੀ।
ਉਹ 15 ਦਿਨਾਂ ਮਗਰੋਂ ਬੈਠਦੇ ਸੀ। ਉਹਨਾਂ ਨੇ ਜਦੋਂ ਮੇਰਾ ਇਲਾਜ ਕੀਤਾ, ਮੇਰਾ ਰਾਤੀ 9 ਵਜੇ ਨੰਬਰ ਆਇਆ। ਮੈਂ ਉਹਨਾਂ ਤੋਂ ਇਲਾਜ ਕਰਾਇਆ, ਦੇਖਦੇ ਦੇਖਦੇ ਮੇਰੀ ਸੋਜਿਸ਼ ਖਤਮ ਹੋ ਗਈ। ਫਿਰ ਉਹਨਾਂ ਨੇ 15 ਦਿਨਾਂ ਬਾਅਦ ਦੁਬਾਰਾ ਜਦੋਂ ਮੈਨੂੰ ਬੁਲਾਇਆ ਤਾਂ ਮੇਰਾ ਪਹਿਲਾ ਨੰਬਰ ਲੱਗਾ। ਉਹਨਾਂ ਨੇ ਮੇਰਾ ਟਰੀਟਮੈਂਟ ਕੀਤਾ, ਮੇਰੀ ਸੋਜਿਸ਼ ਸਾਰੀ ਉਤਰ ਚੁੱਕੀ ਸੀ। ਮੈਂ ਸਿਰਫ ਚੈੱਕਅਪ ਕਰਾਉਣ ਵਾਸਤੇ ਹੀ ਗਿਆ ਸੀ। ਜਦੋਂ ਉਹਨਾਂ ਨੇ ਦੇਖਿਆ, ਮੇਰਾ ਇਲਾਜ ਕੀਤਾ ਪਹਿਲੇ ਨੰਬਰ 'ਤੇ, ਤਾਂ ਮੈਂ ਠੀਕ ਸੀ। ਉਹਦੇ ਬਾਅਦ ਫਿਰ ਮੇਰਾ ਮਨ ਇੱਥੇ ਸਿੱਖਣ ਨੂੰ ਕੀਤਾ, ਮੈਂ ਉਹਨਾਂ ਨੂੰ ਜ਼ਾਹਿਰ ਕੀਤੀ ਆਪਣੀ ਇੱਛਾ। ਉਹਨਾਂ ਨੇ ਮੈਨੂੰ ਆਪਣੀ ਸ਼ਰਨ 'ਚ ਲਿਆ, ਉਹਨਾਂ ਨੇ ਮੈਨੂੰ ਆਪਣਾ ਗਿਆਨ ਦਿੱਤਾ, ਬਿਠਾਇਆ। ਲਗਾਤਾਰ ਉਹਨਾਂ ਕੋਲ ਮੈਂ 20 ਤੱਕ, ਕਰੋਨਾ ਤੋਂ ਪਹਿਲੇ ਉਹਨਾਂ ਤੱਕ ਸਿੱਖ ਕਰਦੇ ਰਹੇ। ਕਰੋਨਾ ਆਉਣ ਦੇ ਬਾਅਦ ਉਹ ਘਰ ਦੇ ਵਿੱਚ ਬੰਦ ਕਰਤੀ ਪ੍ਰੈਕਟਿਸ। ਉਹਦੇ ਬਾਅਦ ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਨਗਰ ਐਕਸ ਬਲਾਕ ਦੇ ਵਿੱਚ ਇੱਥੇ ਅਸੀਂ ਡੇਰਾ ਲਾਇਆ ਅਤੇ ਉਦੋਂ ਦੀ ਇਹ ਸੇਵਾ ਚੱਲਦੀ ਪਈ ਹੈ।
ਸੋ ਹੁਣ ਤੱਕ ਤੁਹਾਡੇ ਕੋਲੋਂ ਕਿੰਨੇ ਕੁ ਮਰੀਜ਼ ਠੀਕ ਹੋ ਕੇ ਜਾ ਚੁੱਕੇ ਨੇ?
ਇਸ ਦੀ ਮੈਂ ਕਦੀ ਗਿਣਤੀ ਨਹੀਂ ਕੀਤੀ।
ਸੈਂਕੜਾ ਨਹੀਂ ਕਹਿ ਸਕਦੇ ਆਪਾਂ, ਹਜ਼ਾਰਾਂ ਨਹੀਂ ਕਹਿ ਸਕਦੇ, ਲੱਖਾਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ।
ਕਿੱਥੋਂ ਕਿੱਥੋਂ ਦੀ ਆਉਂਦੇ ਨੇ ਮਰੀਜ਼?
ਕੋਈ ਐਸਾ ਸਟੇਟ ਨਹੀਂ ਹੋਏਗਾ punjab ਦਾ ਜਿਸ ਤੋਂ ਨਾ ਆਉਂਦੇ ਹੋਣ। ਗੁਜਰਾਤ, ਅਹਿਮਦਾਬਾਦ, ਕਲਕੱਤਾ, ਮੁੰਬਈ, ਈਵਨ ਫੋਰਨ ਤੱਕ ਦੇ ਮਰੀਜ਼ ਜਿਹੜੇ ਇੱਥੋਂ ਦੀ ਕਰਾ ਜਾਂਦੇ ਆ, ਫੋਰਨ ਤੋਂ ਵੀ ਆਉਂਦੇ ਆ ਨਾ, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ, ਫਰਾਂਸ, ਉੱਥੋਂ ਦੇ ਵੀ ਲੋਕੀ ਆਪਣੇ ਆਪਣੇ ਮਿੱਤਰਾਂ ਨੂੰ ਕਹਿੰਦੇ ਕਿ ਵੀ ਤੁਸੀਂ ਉੱਥੇ ਜਾ ਕੇ ਆਪਣਾ ਇੱਕ ਵਾਰੀ ਚੈੱਕ ਕਰਾਓ ਤੇ ਤੁਸੀਂ ਠੀਕ ਹੋ ਜਾਓ। ਅਸੀਂ ਕੋਈ ਦਵਾਈ ਨਹੀਂ ਦਿੰਦੇ, ਜਿਹੜੀ ਦਵਾਈਆਂ ਲੱਗੀਆਂ ਉਹ ਵੀ ਛੁਡਾ ਦਿੰਦੇ ਹਾਂ।
ਸੋ ਅੱਜ ਕੱਲ੍ਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਕਾਫੀ ਜ਼ਿਆਦਾ ਤਕਲੀਫ ਹੋ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਤਾਂ ਸੜਕਾਂ ਦੇ ਉੱਤੇ ਘੁੰਮ ਰਹੇ ਨੇ, ਮਿੱਟੀ ਘੱਟਾ ਪੈ ਰਿਹਾ, ਉਹਨਾਂ ਵਾਸਤੇ ਵੀ ਕੋਈ ਤੁਹਾਡੇ ਕੋਲ ਕੁਝ ਦਿੱਤਾ ਜਾਂਦਾ?
ਹਾਂਜੀ, ਇਹ ਸਾਡੇ ਕੋਲ ਹੈਗੇ, ਸਾਡੇ ਸੱਜਣ ਹੈਗੇ ਪ੍ਰੇਮ ਅਗਰਵਾਲ ਜੀ, ਉਹ ਅੱਖਾਂ ਦਾ ਪ੍ਰਸ਼ਾਦ ਤਿਆਰ ਕਰਦੇ ਆ। ਉਹ ਉਹਨਾਂ ਤੋਂ ਲੈ ਕੇ ਅਸੀਂ ਅੱਗੇ ਲੋਕਾਂ ਨੂੰ ਫਰੀ ਦਿੰਦੇ ਹਾਂ। ਅਸੀਂ ਉਹਨੂੰ ਪ੍ਰਸ਼ਾਦ ਦੇ ਤੌਰ 'ਤੇ ਦੇਈਦਾ, ਮੈਡੀਸਨ ਨਹੀਂ ਕਹਿ ਕੇ ਦੇਈਦਾ।
ਇੱਦਾਂ ਕਿਉਂ?
ਬਖਸ਼ਿਆ ਉਹਨਾਂ ਨੂੰ ਕਿ ਵੀ ਇਹ ਦਵਾਈ ਦੇ ਤੌਰ 'ਤੇ ਵੇਚਣੀ ਨਹੀਂ ਔਰ ਫਰੀ ਹੀ ਦੇਣੀ ਹੈ।
ਸੋ ਇਸ ਕਰਕੇ ਉਹਨੂੰ ਅੱਖਾਂ ਦੀ ਦਵਾਈ ਨਹੀਂ, ਅੱਖਾਂ ਦਾ ਪ੍ਰਸ਼ਾਦ ਕਿਹਾ ਜਾ ਰਿਹਾ।
ਹਾਂਜੀ, ਅੱਖਾਂ ਦਾ ਪ੍ਰਸ਼ਾਦ ਕਹਿ ਕੇ ਹੀ ਦਿੱਤਾ ਜਾਂਦਾ ਔਰ ਦੋ ਹੱਥ ਕਰਕੇ ਹੀ ਪ੍ਰਸ਼ਾਦ ਦੀ ਤਰ੍ਹਾਂ ਲੈਣਾ ਪੈਂਦਾ। ਉਹ ਪਾਨ ਆਪਣੇ ਪਰਮਾਤਮਾ ਨੂੰ ਯਾਦ ਕਰਨ, ਅੱਖਾਂ 'ਚ ਧੁੰਦਲਾਪਨ, ਜਾਲਾ, ਅੱਖਾਂ 'ਚ ਪਾਣੀ ਰਿਸਦਾ ਹੋਵੇ, ਸਿਰ ਦਰਦ ਰਹਿੰਦਾ ਹੋਵੇ, ਤੁਸੀਂ ਉਹ ਪਾਓਗੇ, ਤੁਹਾਨੂੰ ਆਪੇ ਪਤਾ ਲੱਗ ਜਾਏਗਾ, ਰਿਜ਼ਲਟ ਤੁਰੰਤ ਉਸ ਵੇਲੇ ਮਿਲ ਜਾਏਗਾ।
ਸੋ ਇਸ ਦੇ ਕੋਈ ਪੈਸੇ ਲਿੱਤੇ ਜਾਂਦੇ ਨੇ ਜੋ ਤੁਸੀਂ ਇਹ ਕਰ ਰਹੇ ਹੋ?
ਦੇਖੋ ਜੀ, ਪੈਸੇ ਦੀ ਕੋਈ ਪਾਬੰਦੀ ਨਹੀਂ ਹੈ। ਬੰਦੇ ਦੀ ਆਪਣੀ ਸ਼ਰਧਾ ਹੈ। ਗੁਰਦੁਆਰੇ ਦੇ ਵਿੱਚ ਬੈਠਿਆਂ ਸੇਵਾ ਕਰਨਾ ਚਾਹੁੰਦਾ, ਗੁਰਦੁਆਰੇ ਦੇ ਸਹਿਯੋਗ ਪਾ ਜਾਵੇ, ਇੱਥੇ ਮੱਥਾ ਟੇਕ ਜਾਵੇ, ਅਸੀਂ ਉਹਦੇ ਨਾਲ ਨੇਕ ਕੰਮਾਂ ਦੇ ਵਿੱਚ ਹੀ ਉਹ ਕਮਾਈ ਲਗਾਉਂਦੇ ਹਾਂ। ਆਪਣੇ ਪਰਸਨਲ ਲਾਈਫ ਦੇ ਵਿੱਚ ਨਹੀਂ ਮੈਂ ਯੂਜ਼ ਕਰਦਾ।
ਤੁਹਾਡੇ ਵੱਲੋਂ ਇਹ ਸੇਵਾ ਜਿਹੜੀ ਹੈ ਨਿਸ਼ੁਲਕ ਭਾਵ ਦੇ ਉੱਤੇ ਕੀਤੀ ਜਾ ਰਹੀ ਹੈ?
ਬਿਲਕੁਲ ਜੀ।
ਸੋ ਜੇ ਕਿਸੇ ਨੇ ਆਣਾ ਹੈ ਤਾਂ ਕੀ ਸਮਾਂ ਕੀ ਹੈ ਤੇ ਸਥਾਨ ਕੀ ਹੈ? ਪ੍ਰੋਪਰ ਐਡਰੈਸ ਤੇ ਪ੍ਰੋਪਰ ਟਾਈਮ ਜਿਹੜਾ ਉਹਨਾਂ ਨੂੰ ਦੱਸ ਦਿਓ ਲੋਕਾਂ ਨੂੰ।
ਆਪਣਾ ਸਵੇਰੇ 10 ਵਜੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਐਤਵਾਰ ਨੂੰ, ਬੁੱਧਵਾਰ ਨੂੰ ਅਸੀਂ 2, 3, 4 ਵਜੇ ਤੱਕ ਕਰਦੇ ਹਾਂ, ਕਿਉਂਕਿ ਇੱਥੇ ਚੁਪਹਿਰਾ ਚੱਲਦਾ ਅਤੇ ਆਮ ਦਿਨਾਂ ਦੇ ਵਿੱਚ 10 ਤੋਂ 2 ਵਜੇ ਤੱਕ ਦਾ ਟਾਈਮ ਹੈ। ਜਿਸ ਸੱਜਣ ਨੇ ਵੀ ਆਉਣਾ ਹੋਵੇ, ਜਾਂ ਲੇਡੀਜ਼ ਹੋਵੇ, ਜੈਂਟਸ ਹੋਣ, ਬਜ਼ੁਰਗ, ਬੱਚੇ, ਮਾਂ ਬਾਪ, ਸਾਡੇ ਭੈਣ ਭਾਈ ਜੋ ਵੀ ਆਉਣ, ਸਵੇਰੇ ਆਪਣਾ ਖਾਲੀ ਪੇਟ ਨਹੀਂ ਆਉਣਾ ਬਿਲਕੁਲ। ਚਾਹ ਪਾਣੀ ਪੀ ਕੇ, ਹਲਕਾ ਜਿਹਾ ਨਾਸ਼ਤਾ ਕਰਕੇ, ਅੱਧੀ ਕੁ ਰੋਟੀ, ਇੱਕ ਰੋਟੀ ਖਾ ਕੇ ਆ ਸਕਦੇ ਆ ਅਤੇ ਅਸੀਂ ਉਹਨਾਂ ਦਾ ਇਲਾਜ ਇੱਥੇ ਕਰਦੇ ਹਾਂ।
ਸੋ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ, ਜਿਵੇਂ ਲੋਕ ਜਿਨ੍ਹਾਂ ਨੂੰ ਬੀਪੀ ਹੈ, ਸ਼ੂਗਰ ਹੈ, ਕੋਈ ਹੋਰ ਬਿਮਾਰੀਆਂ ਹੁੰਦੀਆਂ ਨੇ, ਦਵਾਈ ਲੱਗੀ ਹੁੰਦੀ ਹੈ, ਸੋ ਤੁਹਾਡੇ ਕੋਲ ਜੇਕਰ ਆਉਣ ਤਾਂ ਉਹ ਦਵਾਈ ਛੱਡਣੀ ਪਏਗੀ ਜਾਂ ਬਾਅਦ ਦੇ ਵਿੱਚ ਆਪਣੇ ਆਪ ਹੀ ਉਹ ਦਵਾਈ ਛੁੱਟ ਜਾਏਗੀ?
ਸਾਡਾ ਕੰਮ ਹੈ, ਅਸੀਂ ਬਾਡੀ ਦੀ ਅਲਾਈਨਮੈਂਟ ਠੀਕ ਕਰਦੇ ਹਾਂ। ਜਦੋਂ ਅਲਾਈਨਮੈਂਟ ਠੀਕ ਹੋ ਜਾਏਗੀ ਤਾਂ ਆਪਣੇ ਆਪ ਹੀ ਸਾਰੀ ਚੀਜ਼ਾਂ ਨੂੰ ਸਰੀਰ ਜਿਹੜਾ ਪਹੁੰਚਾ ਦੇਗਾ, ਉਹ ਬਿਮਾਰੀਆਂ ਆਪਣੇ ਆਪ ਆਸਤੇ ਆਸਤੇ ਘਟਣੀ ਸ਼ੁਰੂ ਹੋ ਜਾਂਦੀਆਂ। ਸ਼ੂਗਰ, ਬੀਪੀ, ਪ੍ਰੈਕਟਿਸ ਉਹਨਾਂ ਨੂੰ ਦੱਸੀ ਦੀ ਹੈ ਕਿਹੜੀ ਐਕਸਰਸਾਈਜ਼ਾਂ ਕਰੋ, ਕਿਹੜੇ ਐਕਸਰਸਾਈਜ਼ ਤੁਹਾਡੇ ਬੀਪੀ ਨੂੰ ਕੰਟਰੋਲ ਕਰੇਗੀ, ਸ਼ੂਗਰ ਨੂੰ ਵਾਸਤੇ ਕਿਹੜੀ ਚੀਜ਼ ਕੰਮ, ਪੁਆਇੰਟ ਦੱਬਣਾ, ਮਣਕੇ ਦੱਬਣੇ ਆ, ਉਹ ਦੱਬੀ ਦੇ ਆ, ਪੈਂਕਰੀਆਸ ਸਿਸਟਮ ਵਗੈਰਾ ਸੈੱਟ ਰੱਖੀਦਾ। ਕਿਸੇ ਦਾ ਸਕੈਲਟਨ ਵਿਗੜੀ ਹੋਈ ਆ, ਉਹਨੂੰ ਸੈੱਟ ਕਰੀਦਾ। ਗੋਡੇ ਮੋਢੇ ਜੋੜ ਦਰਦ ਕਿਸੇ ਪਾਸੇ ਵੀ ਹੋਵੇ, ਅਸੀਂ ਸਾਰੇ ਠੀਕ ਕਰਦੇ ਹਾਂ।